ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਜੋਗੀ ਦਾ ਹੈ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਪਰ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ ਕਿ ਮੇਰੀ ਸਿਹਤ ਠੀਕ ਨਹੀਂ ਹੈ ਤੇ ਤਾਂ ਕਰਕੇ ਮੈਥੋਂ ਵੀਡੀਓ ਕੁਝ ਦਿਨਾਂ ਤੋਂ ਅਪਲੋਡ ਨਹੀਂ ਹੋਈ ਤੇ ਮੈਨੂੰ ਜ਼ਿਆਦਾ ਮੈਥੋਂ ਬੋਲਿਆ ਨਹੀਂ ਜਾਂਦਾ ਹੈ ਤੇ ਸਾਹ ਚੜ੍ਹ ਜਾਂਦਾ ਹੈ। ਤੇ ਅੱਜ ਮੈਂ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ। ਜੋਗੀ ਨੇ ਕੈਂਠਾ ਕਢਾ ਲਿਆ ਜੀ, ਤਾਗਾ ਪੱਟ ਦਾ ਪਵਾਵੇ ਨੀ ਸਈਓ, ਤਾਗਾ ਪੱਟ ਦਾ ਪਵਾਵੇ। ਉੱਤੇ ਪਵਾਉਂਦਾ ਏ ਮੋਰ ਨੀ, ਹੀਰੇ ਜੜਤ ਜੜਾਵੇ ਨੀ ਸਈਓ, ਹੀਰੇ ਜੜਤ ਜੜਾਵੇ। ਕੜਾਹੀ ਉਹਦੀ ਮੈਂ ਆਪ ਦਿਆਂ, ਸੋਹਣਾ ਸਹਿਜ ਹੰਢਾਵੇ ਨੀ ਸਈਓ, ਸੋਹਣਾ ਸਹਿਜ ਹੰਢਾਵੇ। ਮੋਰਾਂ ਵਰਗੀ ਤੋਰ ਨੀ ਪਹਿਲਾਂ ਪਾਉਂਦਾ ਆਵੇ ਨੀ ਸਈਓ, ਪਹਿਲਾਂ ਪਾਉਂਦਾ ਈ ਆਵੇ। ਨੈਣ ਜੋਗੀ ਦੇ ਆਸ਼ਕੀ ਜਿਵੇਂ ਨਸ਼ੇ ਦੇ ਕਟੋਰੇ ਨੀ ਸਈਓ, ਜਿਵੇਂ ਨਸ਼ੇ ਦੇ ਕਟੋਰੇ। ਜਾਣਾ ਮੈਂ ਜੋਗੀ ਦੇ ਨਾਲ ਨੀ, ਕੋਈ ਹਟ ਕੇ ਨਾ ਓੜੇ ਨੀ ਸਈਆ, ਕੋਈ ਹਟ ਕੇ ਨਾ ਓੜੇ। ਮੇਰੀ ਜੋਗੀ ਦੀ ਦੋਸਤੀ ਸਾਨੂੰ ਕੋਈ ਨਾ ਮੋੜੇ ਨੀ ਸਈਆ, ਸਾਨੂੰ ਕੋਈ ਨਾ ਮੋੜੇ। ਜੋਗੀ ਨੇ ਚੋਲਾ ਸੁਵਾਲੀਆ, ਬਟਨ ਸੋਨੇ ਦੇ ਲਵਾਏ ਨੀ ਸਈਆ, ਬਟਨ ਸੋਨੇ ਦੇ ਲਵਾਵੇ। ਬਟਨ ਤਾਂ ਸੋਨੇ ਦੇ ਲਵਾ ਕੇ ਰੰਗ ਭਗਵਾਨ ਕਰਾਵੇ ਨੀ ਸਈਆ, ਰੰਗ ਭਗਵਾਨ ਕਰਾਵੇ। ਸਮਾਈ ਮੈਂ ਉਹਦੀ ਆਪ ਦੀਆਂ ਸੋਹਣਾ ਸਹਿਜ ਹੰਢਾਵੇ ਨੀ ਸਈਆ, ਜੋਗੀ ਸਹਿਜ ਹੰਢਾਵੇ। ਗਲ ਵਿੱਚ ਮਾਲਾ ਕਾਠ ਦੀ, ਕੰਨੀ ਮੁੰਦਰਾਂ ਨੀ ਪਾਵੇ ਨੀ ਸਈਆ, ਕੰਨੀ ਮੁੰਦਰਾਂ ਪਾਵੇ। ਮੋਰਾਂ ਵਰਗੀ ਚਾਲ ਨੀ ਪਹਿਲਾਂ ਪਾਉਂਦਾ ਈ ਆਵੇ ਨੀ ਸਈਆ, ਪਹਿਲਾਂ ਪਾਉਂਦਾ ਆਵੇ। ਸਰਬਤੀ ਜੋਗੀ ਦੇ ਨੈਣਾਂ ਨੀ ਵਿੱਚ ਸੁਰਮੇ ਦੇ ਡੋਰੇ ਨੀ ਸਈਓ, ਵਿੱਚ ਸੁਰਮੇ ਦੇ ਡੋਰੇ। ਜਾਣਾ ਮੈਂ ਜੋਗੀ ਦੇ ਨਾਲ ਨੀ, ਕੋਈ ਹਟਕੇ ਨਾ ਹੋੜੇ ਨੀ ਸਈਓ, ਕੋਈ ਹਟਕੇ ਨਾ ਹੋੜੇ। ਮੇਰੀ ਤੇ ਜੋਗੀ ਦੀ ਦੋਸਤੀ ਸਾਨੂੰ ਕੋਈ ਨਾ ਮੋੜੇ ਨੀ ਸਈਓ, ਸਾਨੂੰ ਕੋਈ ਨਾ ਮੋੜੇ। ਜੋਗੀ ਕਾਲੇ ਨੇ ਜੋਗੀ ਦੇ ਕੇਸ ਨੀ, ਕੁੰਡਲ ਆਪ ਪੁਆਵੇ ਨੀ ਸਈਓ, ਕੁੰਡਲ ਆਪ ਪੁਆਵੇ। ਜੋਗੀ ਨੇ ਚੀਰਾ ਰੰਗਾ ਲਿਆ, ਝਾਲਰ ਪੱਟ ਦੀ ਲਵਾਵੇ ਨੀ ਸਈਓ, ਝਾਲਰ ਪੱਟ ਦੀ ਲਵਾਵੇ। ਰੰਗਾਈ ਮੈਂ ਚੀਰੇ ਦੀ ਆਪ ਦਿਆਂ, ਜੋਗੀ ਸਹਿਜ ਹੰਢਾਵੇ ਨੀ ਸਈਓ, ਸੋਹਣਾ ਸਹਿਜ ਹੰਢਾਵੇ। ਗਲ ਵਿੱਚ ਮਾਲਾ ਕਾਠ ਦੀ, ਕੰਨੀ ਮੁੰਦਰਾ ਪਾਵੇ ਨੀ ਸਈਓ, ਰੂਪ ਝੱਲਿਆ ਨਾ ਜਾਵੇ। ਮੋਰਾਂ ਵਰਗੀ ਤੋਰ ਨੀ ਪਹਿਲਾਂ ਪਾਉਂਦਾ ਈ ਆਵੇ ਨੀ ਸਈਓ, ਪਹਿਲਾਂ ਪਾਉਂਦਾ ਈ ਆਵੇ। ਮਖ ਮਖ ਜੋੜਾ ਪੈਨ ਕੇ ਤਿੱਲੇ ਜੜਤ ਜੁੜਾਵੇ ਨੀ ਸਈਓ, ਤਿੱਲੇ ਜੜਤ ਜੁੜਾਵੇ। ਜਾਣਾ ਮੈਂ ਜੋਗੀ ਦੇ ਨਾਲ ਨੀ ਕੋਈ ਹਟਕ ਨਾ ਓੜੇ ਨੀ ਸਈਓ, ਕੋਈ ਹਟਕ ਨਾ ਓੜੇ। ਮੇਰੀ ਤੇ ਜੋਗੀ ਨਾ ਦੋਸਤੀ ਸਾਨੂੰ ਕੋਈ ਨਾ ਮੋੜੇ ਨੀ ਸਈਓ, ਸਾਨੂੰ ਕੋਈ ਨਾ ਮੋੜੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਜੋਗੀ ਵਾਲਾ, ਕਿ ਕਿਸੇ ਬੀਬੀ ਨੇ ਜੋਗੀ ਦੇ ਨਾਲ ਦੋਸਤੀ ਲਾ ਲਈ ਅਤੇ ਉਹਦਾ ਰੂਪ ਵੇਖ ਕੇ, ਇਹ ਪਹਿਲੇ ਜ਼ਮਾਨਿਆਂ ਵਿੱਚ ਆਪਾਂ ਵੇਖਦੇ ਹਾਂ ਕਿ ਇਸ ਤਰ੍ਹਾਂ ਦਾ ਹੁੰਦਾ ਸੀ, ਹੁਣ ਵੀ ਹੈ, ਪਰ ਉਦੋਂ ਦੇ ਸਮਿਆਂ ਵਿੱਚ ਜਿਹੜੇ ਵੀ ਹੁੰਦੇ ਸੀ ਆਸ਼ਿਕ, ਉਹ ਜੋਗੀ ਬਣ ਕੇ ਹੀ ਆਉਂਦੇ ਸਨ ਅਤੇ ਇਸੇ ਤਰ੍ਹਾਂ ਹੀ ਉਹ ਬੀਬੀਆਂ ਜੋਗੀਆਂ ਦੇ ਨਾਲ ਚਲੀਆਂ ਜਾਂਦੀਆਂ ਸਨ। ਇਹ ਹੈ ਇੱਕ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਾ ਤੇ ਲਾਇਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਮੇਥੋਂ ਜ਼ਿਆਦਾ ਇਹਦੀ ਆਵਾਜ਼ ਬਹੁਤ ਹੈ, ਪਰ ਮੇਥੋਂ ਜ਼ਿਆਦਾ ਕਰਕੇ ਬੋਲਿਆ ਨਹੀਂ ਜਾਂਦਾ, ਸਿਹਤ ਠੀਕ ਨਾ ਹੋਣ ਕਰਕੇ, ਪਰ ਮੈਂ ਤੁਹਾਨੂੰ ਸੁਣਾ ਦਿੱਤਾ ਹੈ। ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਾ, ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।